ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ। ਅਸੀਂ ਡਟ ਕੇ ਭਾਨਾ ਸਿੱਧੂ ਦੇ ਨਾਲ ਖੜੇ ਹਾਂ। ਜਿੰਨਾ ਵੀ ਅਤਿਆਚਾਰ ਹੋਇਆ, ਚਾਹੇ ਕਿਸੇ ਨੌਜਵਾਨ ਦੇ ਉੱਪਰ ਹੋਵੇ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਜਿੰਨੇ ਵੀ ਅਤਿਆਚਾਰ ਇਹ ਭਗਵੰਤ ਮਾਨ ਕਰ ਰਿਹਾ, ਜਿਹੜਾ ਪਹਿਲਾਂ ਮਿੰਨਤਾਂ ਕਰਦਾ ਸੀ ਬੱਚਿਆਂ ਦੀਆਂ ਵੀ ਮੈਨੂੰ ਵੋਟਾਂ ਪਵਾਓ, ਉਹਨਾਂ ਨੇ ਵੋਟਾਂ ਪਵਾ ਕੇ ਗਲਤੀ ਕਰ ਲਈ।
ਪੰਜਾਬ ਪੁਲਿਸ ਮੁਰਦਾਬਾਦ! ਗੁੰਡਿਆਂ ਦੀ ਰਖੈਲ ਪੰਜਾਬ ਪੁਲਿਸ ਮੁਰਦਾਬਾਦ!
ਸਿੰਘ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਰਾਜ ਕਰੇਗਾ ਮੋਦੀ ਸਰਕਾਰ ਮੁਰਦਾਬਾਦ। ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ। ਭਾਈ ਅੰਮ੍ਰਿਤਪਾਲ ਨੂੰ
ਕਿਸ ਤਰ੍ਹਾਂ ਦੇਖਦੇ ਹੋ, ਗੁਰੂ ਦੀਆਂ ਲਾਡਲੀਆਂ ਫੌਲ- ਫੌਜਾਂ ਪਹੁੰਚੀਆਂ ਨੇ, ਅੱਜ ਤੁਸੀਂ ਪਹੁੰਚੇ ਹੋ ਅ, ਭਾਨੇ ਸਿੱਧੂ ਹੋਰਾਂ ਦੇ ਹੱਕ ਦੇ ਵਿੱਚ, ਰੋਡ ਜਾਮ ਕੀਤਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਉਰੀ ਰੁਕ ਜਾਓ।
ਭਾਨੇ ਸਿੱਧੂ ਦੇ ਨਾਲ ਖੜੇ ਆ ਡਟ ਕੇ। ਜਿੰਨੀਆਂ ਵੀ ਫੌਜਾਂ ਸਾਡੀਆਂ ਨੇ, ਇਹ ਸਾਰੀਆਂ ਫੌਜਾਂ ਅਸੀਂ ਡਟ ਕੇ ਭਾਨਾ ਸਿੱਧੂ ਦੇ ਨਾਲ ਖੜੀਆਂ। ਜਿੰਨਾ ਵੀ ਅਤਿਆਚਾਰ ਹੋਇਆ, ਚਾਹੇ ਕਿਸੇ ਨੌਜਵਾਨ ਦੇ ਉੱਪਰ ਹੋਵੇ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਜਿੰਨੇ ਵੀ ਅਤਿਆਚਾਰ ਇਹ ਭਗਵੰਤ ਮਾਨ ਕਰ ਰਿਹਾ, ਜਿਹੜਾ ਪਹਿਲਾਂ ਮਿੰਨਤਾਂ ਕਰਦਾ ਸੀ ਬੱਚਿਆਂ ਦੀਆਂ ਵੀ ਮੈਨੂੰ ਵੋਟਾਂ ਪਵਾਓ, ਉਹਨਾਂ ਨੇ ਵੋਟਾਂ ਪਵਾ ਕੇ ਗਲਤੀ ਕਰ ਲਈ, ਲੇਕਿਨ ਹੁਣ ਫੇਰ ਜਾਗਰੂਕ ਹੋ ਗਏ ਕਿਸਾਨ ਔਰ ਨੌਜਵਾਨ। ਹੁਣ ਇਹਦੀਆਂ ਚਾਲਾਂ ਵਿੱਚ ਨਹੀਂ ਆਉਣਗੇ। ਜੇ ਨੌਜਵਾਨਾਂ ਦੀ ਇਹ ਨਹੀਂ ਮੰਨੇਗਾ ਤੇ ਜਿਹੜੇ ਨੌਜਵਾਨਾਂ ਨੇ ਇਹ ਬਣਾਇਆ, ਉਹ ਨੌਜਵਾਨਾਂ ਨੂੰ ਥੱਲੇ ਵੀ ਡੇਗ ਸਕਦੇ ਆ। ਇਹਨਾਂ ਦੇ ਕੋਲ ਪਾਵਰ ਹੈ। ਅੱਜ ਪਾਵਰ ਆਈ ਹੈ, ਇਕੱਠੇ ਹੋਏ ਇਹ ਲੋਕ, ਬਹੁਤ ਖੁਸ਼ੀ ਦੀ ਗੱਲ ਹੈ। ਭਾਨੇ ਸਿੱਧੂ ਦੇ ਪਿੰਡ ਵੀ ਲੱਖਾਂ ਦਾ ਇਕੱਠ ਸੀ, ਅੱਜ ਵੀ ਇਸ ਤਰ੍ਹਾਂ ਹੀ ਹੋਇਆ। ਕਿਸੇ ਨੌਜਵਾਨ ਨੂੰ ਆਂਚ ਨਹੀਂ ਆਉਣ ਦੇਣਗੇ, ਚਾਹੇ ਅਸੀਂ ਬਜ਼ੁਰਗ ਹੈਗੇ, ਲੇਕਿਨ ਨੌਜਵਾਨਾਂ ਦੇ ਨਾਲ ਅੜ ਕੇ ਖੜੇ ਹਾਂ। ਚਾਹੇ ਜੋ ਮਰਜ਼ੀ ਹੋਵੇ।
ਲਗਾਤਾਰ ਪਰਚੇ ਪਾਏ ਜਾ ਰਹੇ ਨੇ, ਪਰਚੇ ਤੇ ਪਰਚਾ ਪਾਇਆ ਜਾ ਰਿਹਾ, ਕਿਸ ਤਰ੍ਹਾਂ?
ਬੇਟੇ, ਝੂਠੇ ਪਰਚੇ ਹੈ। ਕੋਈ ਚੈਨੀ ਚੋਰ ਨਹੀਂ ਹੈ, ਕੋਈ ਇੱਥੇ ਖਾਲਿਸਤਾਨੀ ਨਹੀਂ ਹੈ, ਕੋਈ ਕਿਸੇ ਨੂੰ ਫੰਡਿੰਗ ਨਹੀਂ ਆਉਂਦੀ, ਸਿਰਫ ਇਹ ਡਰਾਮੇਬਾਜ਼ੀਆਂ ਕਰ ਰਿਹਾ। ਇਸ ਕਰਕੇ ਸਾਰੇ ਨੌਜਵਾਨ ਹੁਣ ਨਾ ਮੰਨਦੇਗੇ। ਜਿਹੜਾ ਇਸ ਸੰਵਿਧਾਨ ਦੀਆਂ ਧੱਜੀਆਂ ਉਡਾ ਰਿਹਾ, ਇਹ ਨਹੀਂ ਚੱਲੇਗਾ।
ਜਵਾਬ ਦਿੱਤਾ ਜਾਊ ਇਸ ਦਾ?
ਹਾਂਜੀ।
ਜਵਾਬ ਦਿੱਤਾ ਜਾਊ ਇਸ ਦਾ?
ਠੋਕ ਕੇ ਜਵਾਬ ਦੇਗਾ ਨੌਜਵਾਨ ਤਬਕਾ ਸਾਰਾ, ਅਸੀਂ ਨਾਲ ਹੈਗੇ। ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ। ਅਸੀਂ ਡਟ ਕੇ ਭਾਨਾ ਸਿੱਧੂ ਦੇ ਨਾਲ ਖੜੇ ਹਾਂ। ਜਿੰਨਾ ਵੀ ਅਤਿਆਚਾਰ ਹੋਇਆ, ਚਾਹੇ ਕਿਸੇ ਨੌਜਵਾਨ ਦੇ ਉੱਪਰ ਹੋਵੇ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਜਿੰਨੇ ਵੀ ਅਤਿਆਚਾਰ ਇਹ ਭਗਵੰਤ ਮਾਨ ਕਰ ਰਿਹਾ, ਜਿਹੜਾ ਪਹਿਲਾਂ ਮਿੰਨਤਾਂ ਕਰਦਾ ਸੀ ਬੱਚਿਆਂ ਦੀਆਂ ਵੀ ਮੈਨੂੰ ਵੋਟਾਂ ਪਵਾਓ, ਉਹਨਾਂ ਨੇ ਵੋਟਾਂ ਪਵਾ ਕੇ ਗਲਤੀ ਕਰ ਲਈ।
ਪੰਜਾਬ ਪੁਲਿਸ ਮੁਰਦਾਬਾਦ!
ਗੁੰਡਿਆਂ ਦੀ ਰਖੈਲ ਪੰਜਾਬ ਪੁਲਿਸ ਮੁਰਦਾਬਾਦ।
ਸਿੰਘ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਰਾਜ ਕਰੇਗਾ ਮੋਦੀ ਸਰਕਾਰ ਮੁਰਦਾਬਾਦ। ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ। ਭਾਈ ਅੰਮ੍ਰਿਤਪਾਲ ਨੂੰ।
ਕਿਸ ਤਰ੍ਹਾਂ ਦੇਖਦੇ ਹੋ, ਗੁਰੂ ਦੀਆਂ ਲਾਡਲੀਆਂ ਫੁੱਲ ਫੌਜਾਂ ਪਹੁੰਚੀਆਂ ਨੇ, ਅੱਜ ਤੁਸੀਂ ਪਹੁੰਚੇ ਹੋ ਅ, ਭਾਨੇ ਸਿੱਧੂ ਹੋਰਾਂ ਦੇ ਹੱਕ ਦੇ ਵਿੱਚ, ਰੋਡ ਜਾਮ ਕੀਤਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਉਰੀ ਰੁਕ ਜਾਓ।
ਭਾਨੇ ਸਿੱਧੂ ਦੇ ਨਾਲ ਖੜੇ ਆ ਡਟ ਕੇ। ਜਿੰਨੀਆਂ ਵੀ ਫੌਜਾਂ ਸਾਡੀਆਂ ਨੇ, ਇਹ ਸਾਰੀਆਂ ਫੌਜਾਂ ਅਸੀਂ ਡਟ ਕੇ ਭਾਨਾ ਸਿੱਧੂ ਦੇ ਨਾਲ ਖੜੀਆਂ। ਜਿੰਨਾ ਵੀ ਅਤਿਆਚਾਰ ਹੋਇਆ, ਚਾਹੇ ਕਿਸੇ ਨੌਜਵਾਨ ਦੇ ਉੱਪਰ ਹੋਵੇ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਜਿੰਨੇ ਵੀ ਅਤਿਆਚਾਰ ਇਹ ਭਗਵੰਤ ਮਾਨ ਕਰ ਰਿਹਾ, ਜਿਹੜਾ ਪਹਿਲਾਂ ਮਿੰਨਤਾਂ ਕਰਦਾ ਸੀ ਬੱਚਿਆਂ ਦੀਆਂ ਵੀ ਮੈਨੂੰ ਵੋਟਾਂ ਪਵਾਓ, ਉਹਨਾਂ ਨੇ ਵੋਟਾਂ ਪਵਾ ਕੇ ਗਲਤੀ ਕਰ ਲਈ, ਲੇਕਿਨ ਹੁਣ ਫੇਰ ਜਾਗਰੂਕ ਹੋ ਗਏ ਕਿਸਾਨ ਔਰ ਨੌਜਵਾਨ। ਹੁਣ ਇਹਦੀਆਂ ਚਾਲਾਂ ਵਿੱਚ ਨਹੀਂ ਆਉਣਗੇ। ਜੇ ਨੌਜਵਾਨਾਂ ਦੀ ਇਹ ਨਹੀਂ ਮੰਨੇਗਾ ਤੇ ਜਿਹੜੇ ਨੌਜਵਾਨਾਂ ਨੇ ਇਹ ਬਣਾਇਆ, ਉਹ ਨੌਜਵਾਨਾਂ ਨੂੰ ਥੱਲੇ ਵੀ ਡੇਗ ਸਕਦੇ ਆ। ਇਹਨਾਂ ਦੇ ਕੋਲ ਪਾਵਰ ਹੈ। ਅੱਜ ਪਾਵਰ ਆਈ ਹੈ, ਇਕੱਠੇ ਹੋਏ ਇਹ ਲੋਕ, ਬਹੁਤ ਖੁਸ਼ੀ ਦੀ ਗੱਲ ਹੈ। ਭਾਨੇ ਸਿੱਧੂ ਦੇ ਪਿੰਡ ਵੀ ਲੱਖਾਂ ਦਾ ਇਕੱਠ ਸੀ, ਅੱਜ ਵੀ ਇਸ ਤਰ੍ਹਾਂ ਹੀ ਹੋਇਆ। ਕਿਸੇ ਨੌਜਵਾਨ ਨੂੰ ਆਂਚ ਨਹੀਂ ਆਉਣ ਦੇਣਗੇ, ਚਾਹੇ ਅਸੀਂ ਬਜ਼ੁਰਗ ਹੈਗੇ, ਲੇਕਿਨ ਨੌਜਵਾਨਾਂ ਦੇ ਨਾਲ ਅੜ ਕੇ ਖੜੇ ਹਾਂ, ਚਾਹੇ ਜੋ ਮਰਜ਼ੀ ਹੋਵੇ।
ਲਗਾਤਾਰ ਪਰਚੇ ਪਾਏ ਜਾ ਰਹੇ ਨੇ, ਪਰਚੇ ਤੇ ਪਰਚਾ ਪਾਇਆ ਜਾ ਰਿਹਾ, ਕਿਸ ਤਰ੍ਹਾਂ?
ਬੇਟੇ, ਝੂਠੇ ਪਰਚੇ ਹੈ। ਕੋਈ ਚੈਨੀ ਚੋਰ ਨਹੀਂ ਹੈ, ਕੋਈ ਇੱਥੇ ਖਾਲਿਸਤਾਨੀ ਨਹੀਂ ਹੈ, ਕੋਈ ਕਿਸੇ ਨੂੰ ਫੰਡਿੰਗ ਨਹੀਂ ਆਉਂਦੀ, ਸਿਰਫ ਇਹ ਡਰਾਮੇਬਾਜ਼ੀਆਂ ਕਰ ਰਿਹਾ। ਇਸ ਕਰਕੇ ਸਾਰੇ ਨੌਜਵਾਨ ਹੁਣ ਨਾ ਮੰਨਣਗੇ। ਜਿਹੜਾ ਇਸ ਸੰਵਿਧਾਨ ਦੀਆਂ ਧੱਜੀਆਂ ਉਡਾ ਰਿਹਾ, ਇਹ ਨਹੀਂ ਚੱਲੇਗਾ।
ਜਵਾਬ ਦਿੱਤਾ ਜਾਊ ਇਸ ਦਾ?
ਹਾਂਜੀ।
ਜਵਾਬ ਦਿੱਤਾ ਜਾਊ ਇਸ ਦਾ?
ਠੋਕ ਕੇ ਜਵਾਬ ਦੇਗਾ ਨੌਜਵਾਨ ਤਬਕਾ ਸਾਰਾ, ਅਸੀਂ ਨਾਲ ਹੈਗੇ।